ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਨੇ, ਇੱਕ ਗੱਬਣਾ, ਇੱਕ ਤੋਕੜ ਗੱਬਣਾ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਾਹ, ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਵਧੀਆ ਜੀ। ਨਾਮ ਦੱਸਿਓ ਆਪਣਾ ਵੀਰ ਜੀ।
ਨਾਮ ਗੁਰਵਿੰਦਰ ਸਿੰਘ ਜੀ।
ਹਾਂਜੀ।
ਪਿੰਡ ਮਜੀਠਾ ਦੇ, ਡਿਸਟ੍ਰਿਕਟ ਅੰਮ੍ਰਿਤਸਰ, ਮੋਬਾਈਲ ਨੰਬਰ 9501150174 ਹੈ।
ਹਾਂਜੀ। ਠੀਕ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਆਪਾਂ ਨੂੰ ਪੈ ਗਿਆ ਹੈ ਨਾ ਜੀ?
ਹਾਂਜੀ ਹਾਂਜੀ।
ਬਿਲਕੁਲ ਜੀ। ਤੇ ਕਿੰਨੀਆਂ ਵੈੜਾਂ ਆਈਆਂ ਵੀਰ ਜੀ ਕੋਲੇ?
ਦੋ ਜੇ ਵੀਰ ਜੀ ਵੈੜਾਂ। ਕੱਲ ਆਪਣੇ ਕੋਲ ਚਾਰ ਹੀ ਵੈੜਾਂ, ਦੋ ਵੇਚੀਆਂ ਕੱਲ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਦੋ, ਇੱਕ ਤੋਕੜ ਗੱਭਣ ਜੇ, ਇੱਕ ਗੱਭਣ ਵੱਡੀ ਵੱਛੀ ਜੇ।
ਤੇ ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂ ਵੀਰ ਜੀ ਇਹਨਾਂ ਤੋਂ, ਹੈ ਨਾ ਜੀ?
ਸ਼ੁਰੂ, ਹਾਂਜੀ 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 ਹਾਂਜੀ।
ਆਪਣਾ ਗੱਬਨ ਤੋਂ ਕਰ ਲਈਏ, ਤੋਕੜ ਗੱਬਨ ਤੋਂ?
ਜਿੱਥੋਂ ਮਰਜ਼ੀ ਕਰ ਲਓ ਵੀਰ ਜੀ।
ਚਲੋ ਆ ਜਾਓ, ਇਹਦੇ ਬਾਰੇ ਦੱਸ ਦਿਓ।
ਐਨੋ ਜੀ, ਐਨੋ ਜਾਓ।
ਇਹਦੇ ਬਾਰੇ ਦੱਸਿਓ ਵੀਰ ਜੀ।
ਇਹ ਵੀਰ ਜੀ ਤੋਕੜ ਗੱਭਣ ਜੇ, ਪੰਜਾਂ ਤੋਂ ਬਾਹਰ ਜੇ ਤੇ ਛੇਵਾਂ ਲੱਗਾ ਜੇ, ਛੇਵਾਂ ਦੇ ਛੇਆਂ ਦੇ ਅੰਦਰ ਜੇ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ।
ਯਾਨੀ ਕਿ ਛੇਵਾਂ ਮਹੀਨਾ ਲੱਗਿਆ ਹਨਾ?
ਛੇਵਾਂ ਲੱਗਾ ਜੇ, ਛੇਵਾਂ ਦੇ ਅੰਦਰ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਦੁੱਧ ਇਹਦੇ ਥੱਲੇ 5 ਕਿਲੋ ਜੇ।
5 ਕਿਲੋ ਦੁੱਧ ਆ।
ਭਾਵੇਂ ਵੀਰ ਜੀ ਇੱਕੋ ਟਾਈਮ ਚੋਲੋ, ਭਾਵੇਂ ਦੋਵੇਂ ਟਾਈਮ ਚੋਲੋ।
ਠੀਕ ਹੈ। ਠੰਡੀ ਸੀਲ ਵੀਰ ਜੀ ਪੂਰੀ?
ਠੰਡੀ ਵੀਰ ਜੀ ਇਦਾਂ ਹੀ ਵੇਖੋ।
ਬਿਲਕੁਲ ਠੀਕ ਹੈ ਜੀ।
ਆ ਵੇਖੋ।
ਬਿਲਕੁਲ ਜੀ। ਠੀਕ ਹੈ ਵੀਰ ਜੀ, ਠੀਕ ਹੈ। ਠੀਕ ਹੈ ਵੀਰ ਜੀ, ਖੋਲੋ ਵੀਰ ਜੀ। ਵੇਖੋ ਵੀਰ ਜੀ, ਤੋਕੜ ਗੱਬਣ ਵੈੜ ਆ ਗਈ ਆ। ਥਣ ਥੁਣ ਵਧੀਆ ਲੱਗਿਆ, ਚਵਾਈ ਵਾਲਾ ਲੱਗਿਆ। ਵੀਰ ਜੀ, ਸੱਜਰ ਨੇ ਚੰਗਾ ਦੁੱਧ ਚਵਾਇਆ ਹੋਊਗਾ ਇਹਨੇ ਵੀ।
17-18 ਲੀਟਰ ਵੀਰ ਜੀ, ਆਵੇ ਸਾਹਮਣੇ ਤੁਹਾਡੇ ਤੂੜੀ ਪਈ, ਦੁੱਧ 7-8 ਕਿਲੋ ਹੀ ਸੁੱਕ ਗਈ ਜੋ ਸਾਡੇ ਕੋਲ ਆ ਗਈ ਹੁਣ।
ਬਿਲਕੁਲ ਜੀ, ਬਿਲਕੁਲ ਜੀ। ਥਣ ਥੁਣ ਵਧੀਆ ਲੱਗਿਆ ਜੀ, ਦੁੱਧ ਵਾਲੇ ਥਣ ਲੱਗਿਆ ਵਧੀਆ, ਚਵਾਈ ਵਾਲੇ ਲੱਗਿਆ। ਦੁੱਧ ਚੰਗਾ ਰਿਕਾਰਡ ਰਿਹਾ ਵੀਰ ਕਹਿੰਦਾ, ਇਹਦਾ ਲੇਵਾ ਵੀ ਦੱਸਦਾ ਪਿਆ ਵਾ ਤੇ ਸੱਜਰ ਨੇ ਚੰਗਾ ਰਿਕਾਰਡ ਕੱਢਿਆ ਉਹ ਦੁੱਧ ਦਾ। ਬਿਲਕੁਲ ਚੰਗੀ ਵੈੜ ਆ ਜੀ।
ਅੱਜ ਜਾਇਜ਼ ਹੀ ਭਾਅ ਵੀਰ ਜੀ ਦੇ ਦੇਣੀ ਆ, ਜਾਣੀ ਸੇਲ ਹੀ ਕਰਨੀ ਆ ਤੇ ਜਾਇਜ਼ ਹੀ ਰੇਟ ਦੇ ਦੇਣੀ ਅੱਜ।
ਇਹ ਜਾਇਜ਼ ਹੀ ਰੇਟ। ਅੱਛਾ ਜੀ। ਵੇਖੋ ਵੀਰ ਜੀ, ਚਵਾ ਵੀ ਵੀਰ ਕਹਿੰਦਾ ਇੱਕ ਨੰਬਰ ਲੱਗਿਆ। ਵੈੜ ਦੂਜੇ ਸੂਏ ਦੀ ਹੈ ਵੀਰੇ, ਗਾੜੀ ਤੀਜਾ ਹੋਣਾ ਹਨਾ ਜੀ ਗੱਬਣ?
ਹਾਂਜੀ ਹਾਂਜੀ ਵੀਰ ਜੀ, ਤੀਜੇ ਸੂਏ ਸੂਣੀ।
ਠੀਕ ਹੈ, ਤੀਜੇ ਸੂਏ ਦੀ ਗੱਬਣ ਆ ਗਈ ਹਨਾ ਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ?
28,000 ਦੀ ਦੇ ਦਿੰਦੇ ਵੀਰ ਜੀ।
28,000 ਦੀ?
ਕਰ ਦਾਂਗੇ ਵੀਰ ਜੀ ਹੋਰ ਛੋੜ।
ਨਹੀਂ ਚਲੋ ਜਾਇਜ਼ ਹੀ ਹੈ ਤੁਹਾਡਾ ਰੇਟ, ਇੱਕ ਹੀ ਗੱਲ ਜਾਂਦੀ ਹੈ ਮੈਂ ਦੇਣਾ ਫਿਰ ਹਨਾ ਜੀ।
27 ਦੀ ਦੇ ਦਈਏ ਵੀਰ ਜੀ, ਤੁਸੀਂ ਆਪੇ ਕਰ ਲਓ ਵੀਰ ਜੀ।
ਪੂਰੇ 25 ਦੀ ਵੀਰ ਜੀ ਜਾਣ ਦਿਓ। ਹਾਂ ਨਾ ਹਨਾ ਜੀ।
ਬਸ ਵੀਰ ਜੀ 25 ਦੀ ਜਾਣ ਦੇ। ਬਾਕੀ ਵੀਰ ਜੀ ਇਹ ਕਮੇਟੀ ਵਾਲਾ ਸਿਸਟਮ ਹੀ ਜੇ, ਸਾਂਭਣ ਦਾ ਮੁੱਲ ਹੈ ਜੀ ਵੀਰ ਜੀ।
ਬਿਲਕੁਲ ਬਿਲਕੁਲ ਜੀ। ਕੋਈ ਵੀਰ ਦੂਰੋਂ ਚੱਲ ਕੇ ਆਉਂਦਾ, ਚਲੋ ਕਿਰਾਇਆ ਭਾੜਾ ਪੈਂਦਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਬਿਲਕੁਲ ਜੀ। ਵੇਖੋ ਜੀ।
ਬਾਕੀ ਵੀਰ ਜੀ ਇਹਦੇ ਦੁੱਧ ਜੇ ਮਹੀਨਾ ਡੇਢ ਮਹੀਨਾ ਦਈ ਜਾਣਾ, 2 ਮਹੀਨੇ ਮਹੀਨਾ ਕੁ ਛੱਡਣੀ ਪੈਣੀ ਆ ਤੇ ਤੁਹਾਨੂੰ ਪਤਾ ਦੂਜੀ 40 45 50 ਹਜ਼ਾਰ ਦੀ ਵੱਛੀ ਫੇਰ ਵਿਕ ਜਾਣੀ ਹੈ ਜੀ।
ਅੱਛਾ ਜੀ। ਠੀਕ ਹੈ ਜੀ। ਬਿਲਕੁਲ ਵੀਰ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਬਾਕੀ ਥਣ ਥੁਣ ਵੇਖੋ ਵੀਰ ਜੀ, ਵਧੀਆ ਲੱਗਿਆ। 25,000 ਦੀ ਵੀਰ ਕਹਿੰਦਾ ਦੇ ਦਾਂਗੇ।
25,000
ਵੀਰ ਜੀ ਕੋਈ ਦੂਰੋਂ ਚੱਲ ਕੇ ਉਹ ਮਾਨਤਾਨ ਕਰ ਦਿਓ।
ਕਰ ਦਾਂਗੇ ਵੀਰ ਜੀ, ਖੁੱਲਾ ਕਰਾਂਗੇ ਮਾਨਤਾਨ ਵੀਰ ਜੀ।
ਅੱਛਾ ਠੀਕ ਹੈ ਜੀ। ਬਿਲਕੁਲ ਜੀ, ਜਾਇਜ਼ ਮੁੱਲ ਕਰਤਾ ਵੀਰ ਨੇ।
ਹਾਂਜੀ ਵੀਰ ਜੀ, ਆਹ ਦੂਜੇ ਨੰਬਰ ਤੇ ਇਹਦੇ ਬਾਰੇ ਦੱਸਿਓ ਜੀ।
ਵੀਰ ਜੀ, ਇਹ ਸ਼ੈੱਡ ਵਾਲੀ ਵੱਛੀ, ਵੱਡੀ ਰਿਕਾਰਡ ਵਾਲੀ, ਪਹਿਲੇ ਸੂਏ ਨੇ 18 ਲੀਟਰ ਦੁੱਧ ਭਰਿਆ ਜੀ ਵੀਰ ਜੀ।
18 ਕਿਲੋ ਦੀ ਚਵਾਈ ਕਰਾਈ ਆ।
ਹਾਂਜੀ ਹਾਂਜੀ।
ਬਿਲਕੁਲ।
ਤੇ ਐਤਕੀ ਦੂਸਰੇ ਸੂਏ ਸੂਣੀ ਜੇ, ਦਿਨ 10 ਤੋਂ 15 ਦੇ ਵਿੱਚ ਵਿੱਚ ਖੜਦੀ ਹੈ ਜੇ।
ਹਾਂਜੀ, ਇਹ 10 ਤੋਂ 15 ਦਿਨ ਲੈ ਜੂ।
ਹਾਂਜੀ ਹਾਂਜੀ। ਪਹਿਲੋਂ ਵੀਰ ਜੀ 10 ਤੇ ਵੀ ਸੂ ਸਕਦੀ, 15 ਤੇ ਵੀ ਸੂ ਸਕਦੀ ਜੇ।
ਤੇ
ਵੇਖੋ ਠੰਡੀ ਧੀਰੀ, ਜਿੱਦਾਂ ਮਰਜ਼ੀ ਵੀਰ ਜੀ ਬਹਿ ਜਾਓ।
ਠੀਕ ਹੈ ਜੀ, ਖੋਲੋ ਵੀਰ ਜੀ, ਖੋਲੋ ਖੋਲੋ। ਵੇਖੋ ਵੀਰ ਜੀ, ਇਹ ਵੀ ਵੱਡੀ ਵਹਿੜ ਆ ਗਈ ਆ, ਚਮਕ ਚਮਕ ਚੰਗੀ ਆ, ਕੱਦ ਕਾਠ ਚੰਗਾ। ਦਿਨ ਕਿੰਨੇ ਵੀਰ ਬਾਕੀ ਲੈ ਜੂ? 15 15 ਦਿਨ ਲੈ ਜੂਗੀ।
15 ਲੈ ਜੂਗੀ ਵੀਰ ਜੀ।
ਦੁੱਧ ਦਾ ਵੀਰ ਚੰਗਾ ਰਿਕਾਰਡ ਦੱਸਦਾ, ਪਹਿਲੇ ਸੂਏ ਦਾ ਚੰਗੀ ਚਵਾਈ ਕਰਾਈ ਹੈ ਜੀ ਇਹਨੇ।
ਪੂਰੀ। ਵੇਖੋ ਵੀਰ ਜੀ, ਹਾਈਟ ਵੀ ਵੇਖੋ, ਵੇਖੋ 5 ਫੁੱਟ ਦੇ ਲਾਗੇ ਜਾ ਕੇ ਹਾਈਟ ਜੀ ਇਹਦੀ।
ਬਿਲਕੁਲ ਬਿਲਕੁਲ ਜੀ, ਲੈ ਆਓ ਵੀਰ ਜੀ, ਲੈ ਆਓ।
ਤੁਹਾਨੂੰ ਪਤਾ ਸ਼ੈੱਡ ਵਾਲੀਆਂ ਵੱਛੀਆਂ ਵੀਰ ਜੀ ਦੁੱਧ ਰਿਕਾਰਡ ਕਰਦੀਆਂ ਕਰਦੀਆਂ ਜੀ।
ਬਿਲਕੁਲ, ਇਹ ਠੰਡੀ ਸੀਲ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ ਵੈੜ ਦਾ?
ਵੀਰ ਜੀ 60,000 ਦੀ ਦੇ ਦਾਂਗੇ ਵੀਰ ਜੀ।
60 ਦੀ ਵੀਰ ਜੀ।
ਹਾਂਜੀ
ਚਲੋ ਸਾਹਮਣੇ ਗਏ ਵੀਰ ਨੇ 10-12 ਦਿਨ ਹੋਰ ਜਾਇਜ਼ ਜਾਣ ਦਿਓ,
ਵੀਰ ਜੀ, ਦੋ ਛੱਡ ਦਾਂਗੇ 60 ਤੋਂ 51।
ਪੂਰੇ 55 ਦੀ ਜਾਣ ਦਿਓ ਵੱਛੀ। ਚਲੋ ਸੂਗੇ ਤਾਂ ਮੰਨਿਆ ਹੈਗੀ ਹੈ 60 65 ਦੀ, 65 ਦੀ ਵੀਰਾ ਚੰਗੀ ਵੱਛੀ ਆ, ਹੈਗੀ ਹੈਗੀ, ਬਿਲਕੁਲ ਬਿਲਕੁਲ।
ਜਿੱਦਾਂ ਤੁਸੀਂ ਵੀਰ ਜੀ ਸੂਗੇ ਦੇ ਵੀਰ ਜੀ 70,000 ਦੀ ਵੱਛੀ ਆ, ਜਿੱਦਾਂ ਤੁਸੀਂ ਵੀਰ ਜੀ ਕਹੋਗੇ ਉਦਾਂ ਕਰ ਲਾਂਗੇ ਵੀਰ ਜੀ।
ਇਹ ਚਲੋ ਕਿਸੇ ਵੀਰ ਨੇ ਸਾਂਭਣੀ ਆ ਤੇ ਜਾਣ ਦਿਓ, ਜਾਇਜ਼ ਹੀ ਜਾਣ ਦਿਓ, ਪੂਰੇ 55 ਦੀ ਜਾਣ ਦਿਓ, ਹਨਾ ਜੀ।
ਹਾਂਜੀ ਹਾਂਜੀ। ਜਾਨ ਦੀ 55 ਦੀ ਵੀਰ ਜੀ,
ਜੇ ਕੋਈ ਵੀਰ ਜੋੜਾ ਪਾਲੂਗਾ ਨਾਲ ਤੋਕੜ ਗੱਭਣ ਪਾਲੇ, ਫਿਰ ਹੋਰ ਜਾਇਜ਼ ਕਰ ਦਿਓ।
ਹੋਰ ਵੀਰ ਜੀ ਜਾਇਜ਼ ਕਰ ਦਾਂਗੇ ਵੀਰ ਜੀ।
ਬਿਲਕੁਲ, ਕੋਈ ਵੀਰ ਦੂਰੋਂ ਚੱਲ ਕੇ ਆਊਗਾ ਤਾਂ ਮਾਨ ਤਾਨ ਕਰ ਦਿਓ, ਹਨਾ ਜੀ।
ਵੀਰ ਜੀ 2000 ਦਾ ਜੋੜਾ ਪਊ, 2000 ਦਾ ਹੋਰ ਮਾਨ ਕਰ ਦਾਂਗੇ ਵੀਰ ਜੀ।
ਬਿਲਕੁਲ ਜੀ। ਵੇਖੋ ਵੀਰ ਜੀ, ਵੀਰ ਨੇ ਜਾਇਜ਼ ਰੇਟ ਕਰਤੇ ਆ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਵੀਰ ਜੀ ਤੁਸੀਂ ਵੀ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਪਹੁੰਚੋ, ਆ ਕੇ ਆਪਣੀ ਚਵਾਈ ਕਰੋ, ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪਦਾ ਫਰਜ਼ ਬਣਦਾ ਜੀ,
ਹਾਂਜੀ, ਗੱਭਣ ਆ ਕੇ ਆਪਣੀ ਤਸੱਲੀ ਕਰੋ।
ਤਸੱਲੀ ਪਾਸ ਕਰੋ, ਹਨਾ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ। ਹਾਂਜੀ ਵੀਰ ਜੀ, ਨਾਂ ਦੱਸ ਦਿਓ ਆਪਦਾ।
ਨਾਮ ਗੁਰਵਿੰਦਰ ਸਿੰਘ ਜੀ ਆਪਣਾ, ਪਿੰਡ ਮਜੀਠਾ ਜੀ, ਡਿਸਟ੍ਰਿਕਟ ਅੰਮ੍ਰਿਤਸਰ, ਮੋਬਾਈਲ ਨੰਬਰ 9501150174।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।